ਕੋਈ ਕੌਂਸਲਰ ਬਣਦਾ ਹੈ ਜਾਂ ਕੋਈ ਨੁਮਾਇੰਦਾ ਬਣਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਘਰ 'ਚ ਆਪਣੀ ਗਲੀ ਨੂੰ ਸੁਧਾਰੇਗਾ। Surinder kaur ਡਿਪਟੀ ਮੇਅਰ ਰਹੀ ਪੰਜ ਸਾਲ, ਪੂਰਾ ਇੰਜੋਏ ਕੀਤਾ ਉਹਨਾਂ ਨੇ ਇਸ ਮੇਅਰਸ਼ਿਪ ਨੂੰ। ਉਹਨਾਂ ਦੇ ਤੁਸੀਂ ਘਰ ਦੇ ਬਾਹਰ ਜਿਹੜੀ ਗਲੀ ਹੈ ਉਹਨਾਂ ਦੀ, ਜੱਲੋਵਾਲ ਆਬਾਦੀ ਦੀ, ਉਹਨਾਂ ਦੇ ਘਰ ਦੀ ਬਾਹਰ ਦੀ ਗਲੀ ਹੈ, ਆ ਬਰਸਾਤ ਹੋਣੀ ਹੈ ਦੋ ਤਿੰਨ ਦਿਨ ਤੱਕ, ਤੁਸੀਂ ਜਾ ਕੇ ਉੱਥੇ ਚੈੱਕ ਕਰ ਲਓ, ਦੋ ਤੋਂ ਤਿੰਨ ਫੁੱਟ ਪਾਣੀ ਉੱਥੇ ਮਿਲੇਗਾ। ਨਾਲ ਹੀ ਇਹਨਾਂ ਦੇ ਇੱਕ ਸ਼ਮਸ਼ਾਨ ਘਾਟ ਪੈਂਦਾ ਘਰ ਦੇ ਕੋਲ ਹੀ, ਉੱਥੇ ਸੀਵਰੇਜ ਦੀ ਜਿਹੜੀ ਸਮੱਸਿਆ ਨਾ ਪਿਛਲੇ ਪੰਜ ਸਾਲਾਂ ਤੋਂ ਬਰਕਰਾਰ ਏ, ਇਹ ਉਹਦਾ ਹੱਲ ਨਹੀਂ ਕਰ ਸਕੇ। ਬਾਕੀ ਸ਼ਹਿਰ ਦਾ ਵਿਕਾਸ ਕੀ ਕਰਨਾ ਹੈ? ਜਦ ਦੱਸਣ ਆਪਣੀ ਆਪਣੀ ਕੰਪੇਨ ਦੇ ਵਿੱਚ ਉਹ ਦੱਸਣ, ਉਹ ਚੰਨੀ ਸਾਹਿਬ ਦੇ ਕਹੀ ਜਾਂਦੇ, ਚੰਨੀ ਸਾਹਿਬ ਚੰਨੀ ਸਾਹਿਬ ਨਹੀਂ ਇਲੈਕਸ਼ਨ ਲੜ ਰਹੇ, ਚੰਨੀ ਸਾਹਿਬ ਨੇ ਲੜਿਆ ਸੀ, ਲੋਕਾਂ ਨੇ ਵੋਟਾਂ ਪਾਤੀਆਂ, ਚਲੇ ਗਏ। ਤੁਸੀਂ ਆਪਣਾ ਦੱਸੋ ਤੇ ਮੈਂ ਕੀ ਕੀਤਾ। ਵੀ ਜਾ ਰਿਹਾ ਸੀ, ਸਾਨੂੰ ਸਮੱਸਿਆਵਾਂ ਦੱਸੋ। ਸਮੱਸਿਆ ਅੱਜ ਉਹ ਪੁੱਛ ਰਹੇ ਨੇ, ਜਦੋਂ ਉਹਨਾਂ ਕੋਲ ਪਾਵਰ ਸੀਗੀ, ਜਦੋਂ ਸੀਨੀਅਰ ਡਿਪਟੀ ਮੇਅਰ ਸੀਗੇ, ਉਹਨਾਂ ਨੂੰ ਪੁੱਛੋ ਤੁਸੀਂ ਜਿਹੜੇ ਜਲੰਧਰ ਵੈਸਟ ਜਿਹੜੇ ਮਹੱਲੇ ਨੇ ਤੁਹਾਨੂੰ ਯਾਦ ਨੇ, ਉਹਨਾਂ ਨੂੰ ਇਹ ਪੁੱਛ ਲਓ ਕਿ ਤੁਹਾਡੀਆਂ ਵਾਰਡਾਂ ਕਿੰਨੀਆਂ ਨੇ ਜਾਂ ਕਿਹੜੀ ਕਿਹੜੀ ਵਾਰਡ 'ਚ ਤੁਸੀਂ ਜਾ ਕੇ ਉਸ ਟਾਈਮ ਤੇ ਸਮੱਸਿਆਵਾਂ ਦਾ ਹੱਲ ਕੀਤਾ, ਜੇ ਕੀਤਾ ਤਾਂ।
ਜਲੰਧਰ ਜਿਮਨੀ ਚੋਣ ਨੂੰ ਲੈ ਕੇ ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰਾਂ ਤੇ ਜਿਹੜਾ ਸਵਾਲ ਚੁੱਕੇ ਗਏ ਨੇ ਤੇ ਜਿਸ ਸਵਾਲਾਂ ਕਰਕੇ ਸ਼ਾਇਦ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਾਬਕਾ ਪਾਰਸ਼ਦ ਨੇ ਉਹ ਆਮ ਆਦਮੀ ਪਾਰਟੀ ਦਾ ਝਾੜੂ ਜਿਹੜਾ ਫੜ ਚੁੱਕੇ ਨੇ। ਸ਼ਾਇਦ ਇਹੀ ਕਾਰਨ ਰਹੇ ਨੇ ਕਿ ਉਹਨਾਂ ਦੀ ਸਰਕਾਰ ਵੇਲੇ ਸ਼ਾਇਦ ਕੋਈ ਕੰਮਕਾਰ ਨਹੀਂ ਹੁੰਦੇ ਸੀ, ਲੇਕਿਨ ਇਹ ਦਾਅਵਾ ਵੀ ਕਰ ਰਹੇ ਨੇ ਕਿ ਵਾਕਈ ਇਹਨਾਂ ਦੇ ਜਦੋਂ ਸਰਕਾਰ ਸੀਗੀ ਤੇ ਉਸ ਸਮੇਂ ਸੁਣਵਾਈ ਨਹੀਂ ਹੁੰਦੀ ਸੀ। ਫਿਲਹਾਲ ਸਾਡੇ ਨਾਲ ਵੀਰੇਸ਼ ਮਿੰਟੂ ਹੋਣੀ ਮੌਜੂਦ ਨੇ, ਜਿਹੜੇ ਭਾਜਪਾ ਦੇ ਵਿੱਚ ਪਾਰਸ਼ਦ ਸੀਗੇ ਚਾਲੀ ਨੰਬਰ ਵਾਰਡ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਾਰਨ ਕੀ ਰਹੇ, ਕਿਉਂਕਿ ਦਸ ਸਾਲ ਜਿਹੜਾ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਸੀਗੀ ਤੇ ਉਸ ਸਮੇਂ ਜਿਹੜਾ ਕੰਮਕਾਰ ਹੋਏ ਸੀਗੇ?
ਉਸ ਟਾਈਮ ਤੇ ਜਿਹੜੇ ਕੰਮ ਹੋਏ ਆ, ਉਸ ਤੋਂ ਬਾਅਦ ਤੇ ਕੰਮ ਹੋਇਆ ਨਹੀਂ। ਜਦੋਂ ਭਗਤ ਚੁੰਨੀ ਲਾਲ ਜੀ ਸਾਡੇ ਕੈਬਨਿਟ ਮਿਨਿਸਟਰ ਸੀਗੇ, ਤੁਸੀਂ ਨਗਰ ਨਿਗਮ ਦਾ ਰਿਕਾਰਡ ਕਢਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਜਿਹੜਾ ਜਲੰਧਰ ਵੈਸਟ ਦਾ ਜਿਹੜਾ ਵਿਕਾਸ ਸੀ ਉਸ ਦੌਰਾਨ ਹੋਇਆ ਸੀ।
ਤੇ ਜੇ ਗੱਲ ਕੀਤੀ ਜਾਵੇ ਪੰਜ ਸਾਲ ਕਾਂਗਰਸ ਦੀ ਸਰਕਾਰ ਵੀ ਰਹੀ, ਕਿਉਂਕਿ ਕਈ ਕਾਂਗਰਸ ਦੇ ਵੀ ਜਿਹੜੇ ਸਾਬਕਾ ਪਾਰਸ਼ਦ ਨੇ ਉਹ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਨੇ, ਉਹਨਾਂ ਨੇ ਵੀ ਇਹੀ ਸਵਾਲ ਚੱਕੇ ਨੇ ਕਿ ਜਿਹੜਾ ਉਹਨਾਂ ਦੀ ਸਰਕਾਰ ਵੇਲੇ ਵੀ ਕੰਮਕਾਰ ਨਹੀਂ ਹੁੰਦੇ ਸੀ। ਕਿ ਇਹ ਗੱਲਾਂ ਨੂੰ ਲੈ ਕੇ ਬੰਦੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਕਿ ਕਾਰਨ ਕੁਝ ਹੋਰ ਨੇ?
ਦੇਖੋ, ਜਿਹੜਾ ਤੁਸੀਂ ਗੱਲ ਕੀਤੀ ਹੈ ਜਲੰਧਰ ਸ਼ਹਿਰ 'ਚ ਕਾਂਗਰਸ ਦੀ ਸਰਕਾਰ ਦਾ, ਕਾਂਗਰਸ ਦੀ ਸਰਕਾਰ ਦੇ ਕੋਲ ਤੇ ਬੜਾ ਵੱਡਾ ਇੱਕ ਸਾਡੀ ਪ੍ਰੋਜੈਕਟ ਸੀਗਾ ਸਮਾਰਟ ਸਿਟੀ ਦਾ। ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਵਿੱਚੋਂ ਜਲੰਧਰ ਸ਼ਹਿਰ ਨੂੰ ਬਹੁਤ ਸਾਰਾ ਕੁਝ ਨਵੇਂ ਜਿਹੜੇ ਪ੍ਰੋਜੈਕਟ ਸੀਗੇ ਮਿਲਣੇ ਸੀ, ਉਹਦਾ ਫੰਡ ਵੀ ਸੀਗਾ ਆਇਆ। ਇਹਨਾਂ ਨੇ ਇੱਕ ਵੀ ਜਿਹੜਾ ਪ੍ਰੋਜੈਕਟ ਹੈ ਲਗਭਗ ਹਜ਼ਾਰ ਕਰੋੜ ਦੇ ਵਿੱਚੋਂ ਇੱਕ ਵੀ ਪ੍ਰੋਜੈਕਟ ਜਿਹੜਾ ਉਹ ਨੇਪਰੇ ਨਹੀਂ ਚਾੜਿਆ। ਜੇ ਸਾਰਾ ਆਲ ਓਵਰ ਮੈਂ ਗੱਲ ਕਰਾਂ ਪੂਰੇ ਦੀ, ਸਰਫੇਸ ਵਾਟਰ ਦੇ ਜਿਹੜਾ ਸਿਸਟਮ, ਜਿਹੜਾ ਪਾਣੀ, ਜਿਹੜਾ ਨਹਿਰੀ ਪਾਣੀ ਆਉਣਾ ਸ਼ਹਿਰ ਦੇ ਵਿੱਚ, ਉਹ ਇਕੱਲਾ ਹੀ ਅੱਠ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਹੈਗਾ। ਜੇ ਪੂਰਾ ਗਿਣੀਏ, ਦੋ ਹਜ਼ਾਰ ਕਰੋੜ ਦੇ ਜਿਹੜੇ ਪ੍ਰੋਜੈਕਟ ਸੀਗੇ ਉਹ ਸਮਾਰਟ ਸਿਟੀ ਦੇ ਜਲੰਧਰ ਸ਼ਹਿਰ ਨੂੰ ਮਿਲੇ ਸੀਗੇ, ਜਿਨ੍ਹਾਂ ਦੇ ਨਾਲ ਜਲੰਧਰ ਸ਼ਹਿਰ ਦੀ ਨੁਹਾਰ ਬਦਲਣੀ ਹੈ। ਇਹ ਮੌਜੂਦਾ ਉਸ ਟਾਈਮ ਦੀ ਸਰਕਾਰ 'ਚ ਹੁੰਦਿਆਂ ਹੋਇਆਂ ਵੀ ਉਹਨਾਂ ਪ੍ਰੋਜੈਕਟਾਂ 'ਚੋਂ ਇੱਕ ਵੀ ਪ੍ਰੋਜੈਕਟ ਜਿਹੜਾ ਉਹ ਪੂਰਾ ਨਹੀਂ ਕਰ ਸਕੇ। ਸਮਾਰਟ ਸਿਟੀ ਦੀ ਡੈਡਲਾਈਨ ਤੋਂ ਬਾਅਦ ਵੀ ਹਜੇ ਤੱਕ ਵੀ ਉਹ ਜਿਹੜੇ ਪ੍ਰੋਜੈਕਟ ਨੇ ਅਧੂਰੇ ਹੋਏ ਨੇ, ਜਿਹੜੇ ਕੋਈ ਪੂਰੇ ਹੋਏ ਵੀ ਨੇ ਉਹਨਾਂ 'ਚ ਬਹੁਤ ਜ਼ਿਆਦਾ ਘੁਟਾਲਾ ਹੋਇਆ। ਉਹਨਾਂ ਦੀ ਜਿਹੜੀ ਕੁਆਲਿਟੀ ਹੈ ਉਹ ਬਹੁਤ ਲੋ ਹੈਗੀ ਹੈ। ਉਹ ਕਿਤੇ ਨਾ ਕਿਤੇ ਮੈਂ ਸਮਝਦਾ ਵਾਂ ਉਸ ਟਾਈਮ ਤੇ ਜਿਹੜੇ ਮੌਜੂਦਾ ਮੇਅਰ ਸੀਗੇ, ਸੀਨੀਅਰ ਡਿਪਟੀ ਮੇਅਰ ਸੀਗੇ, ਇਹ ਜ਼ਿੰਮੇਵਾਰ ਨੇ ਉਸ ਘੁਟਾਲੇ ਦੇ ਵਿੱਚ, ਕਿਉਂਕਿ ਅਸੀਂ ਲਗਾਤਾਰ ਨਗਰ ਨਿਗਮ ਦੇ ਵਿੱਚ ਇਹ ਮੁੱਦੇ ਉਠਾਉਂਦੇ ਰਹੇ ਹਾਂ। ਉਹਨਾਂ ਮੁੱਦਿਆਂ ਦੇ ਉੱਤੇ ਕਾਰਵਾਈ ਇਹਨਾਂ ਨੇ ਕਰਨੀ ਸੀ, ਕਰਨ ਦੀ ਬਜਾਏ ਇਹਨਾਂ ਨੇ ਚੁੱਪੀ ਸਾਧੀ ਰੱਖੀ। ਇਹ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ੇ ਸੀਗਾ। ਇਹਨਾਂ ਦੀ ਚੁੱਪੀ ਦਾ ਜਿਹੜਾ ਖਮਿਆਜਾ ਅੱਜ ਜਲੰਧਰ ਸ਼ਹਿਰ ਭੁਗਤ ਰਿਹਾ।
ਜੇ ਗੱਲ ਤੁਹਾਡੀ ਕੀਤੀ ਜਾਵੇ, ਕਿਉਂਕਿ ਤੁਸੀਂ ਭਾਜਪਾ ਦੇ ਵਿੱਚ ਪਾਰਸ਼ਦ ਸੀਗੇ, ਸੈਂਟਰ ਦੇ ਵਿੱਚ ਤਾਂ ਭਾਜਪਾ ਦੀ ਸਰਕਾਰ ਵੀ ਹੈ, ਤੇ ਕਾਰਨ ਕੀ ਰਹੇ ਨੇ ਕਿ ਭਾਜਪਾ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ? ਤੇ ਜਿਹੜੇ ਤੁਸੀਂ ਡਿਪਟੀ ਮੇਅਰ ਦੀ ਗੱਲ ਵੀ ਕਰਦੇ ਹੋ, ਤੇ ਉਸ ਸਮੇਂ ਕੌਣ ਡਿਪਟੀ ਮੇਅਰ ਸੀਗੇ ਜਾਂ ਕੌਣ ਮੇਅਰ ਸੀਗੇ? ਜਿਹੜਾ ਤੁਸੀਂ ਘੁਟਾਲਾ ਦੱਸ ਰਹੇ ਹੋ, ਕਿ ਉਸ ਘੁਟਾਲੇ ਦੇ ਕੋਈ ਜਾਂਚ ਹੋਈ ਹੈ ਅਜੇ ਤੱਕ?
ਦੇਖੋ, ਉਸ ਟਾਈਮ ਦੇ ਜਿਹੜੇ ਮੇਅਰ ਸੀਗੇ ਜਗਦੀਸ਼ ਰਾਜਾ ਜੀ ਸਨ ਤੇ ਜਿਹੜੇ ਸੀਨੀਅਰ ਡਿਪਟੀ ਮੇਅਰ ਉਹ surinder kaur ਜੀ ਸੀ। ਇਹਨਾਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਸੀਗੀ ਉਹਨਾਂ ਨੂੰ ਪ੍ਰੋਜੈਕਟਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਜਿਹੜੀ ਨਿਗਰਾਨੀ ਹੈ ਉਹ ਇਹਨਾਂ ਰੱਖਣੀ, ਸਰਕਾਰ ਨੇ ਰੱਖਣੀ, ਜਦ ਕਿ ਉਹਨਾਂ ਦੇ ਉੱਤੇ ਦੇਖਣਾ ਨਹੀਂ ਉਹਨਾਂ ਨੂੰ, ਉਹਨਾਂ ਵਿੱਚ ਜਿਹੜੇ ਘੁਟਾਲੇ ਹੋ ਰਹੇ ਨੇ ਉਹਨਾਂ ਨੂੰ ਰੋਕਣ ਦੀ ਜਿਹੜੀ ਜ਼ਿੰਮੇਵਾਰੀ ਹੈ ਸਰਕਾਰ ਦੀ ਹੁੰਦੀ ਹੈ। ਇਹਨਾਂ ਨੇ ਕਿਹਾ ਜੀ ਮੈਂ ਮੁੱਦੇ ਚੱਕਦੀ ਰਹੀ ਹਾਂ, ਆਪਾਂ ਇਹਨਾਂ ਨੂੰ ਕੋਈ ਮੁੱਦੇ ਚੱਕਣ ਵਾਸਤੇ ਥੋੜ੍ਹੀ ਰੱਖਿਆ। ਜੇ ਸਰਕਾਰ ਦੇ ਵਿੱਚ ਇਹ ਹੈਗੇ ਆ, ਸਰਕਾਰ ਨੇ ਤੇ ਮੁੱਦਿਆਂ ਦਾ ਹੱਲ ਕਰਨਾ ਹੈ, ਇਹਨਾਂ ਨੂੰ ਹੱਲ ਕਰਨ ਵਾਸਤੇ ਬਣਾਇਆ ਸੀ। ਸਭ ਤੋਂ ਜ਼ਿਆਦਾ ਨਗਰ ਨਿਗਮ ਦੇ ਵਿੱਚ ਜੇ ਕੋਈ ਵਿਰੋਧ ਕਰਦਾ ਸੀਗਾ ਨਾ ਸਾਡੇ ਨਾਲ, ਤੇ ਉਹ ਜਿਹੜੇ ਕਾਂਗਰਸ ਦੇ ਪਾਰਸ਼ਦ ਹੀ ਕਰਦੇ ਸੀ ਆਪਣੀ ਹੀ ਸਰਕਾਰ ਦਾ ਤੇ ਆਪਣੇ ਹੀ ਨਗਰ ਨਿਗਮ ਦਾ। ਉਹਦੇ ਬਾਵਜੂਦ ਵੀ ਨਾ ਮੇਅਰ ਇਹਦੇ ਪ੍ਰਤੀ ਗੰਭੀਰ ਸੀਗਾ ਤੇ ਨਾ ਹੀ ਸੀਨੀਅਰ ਡਿਪਟੀ ਮੇਅਰ ਜਾਂ ਇਹਨਾਂ ਨੇ ਵੀ ਕੋਈ ਉਹਦਾ ਹੱਲ ਕਰਨ ਦੇ ਲਈ ਕੋਈ ਉਪਰਾਲਾ ਕੀਤਾ ਹੋਏ, ਕਿਉਂਕਿ ਸਰਕਾਰ ਤੇ ਇਹਨਾਂ ਦੀ ਕਾਰਵਾਈ ਇਹਨਾਂ ਨੇ ਕਰਨੀ ਸੀ। ਜੇ ਕੋਈ ਗੱਲ ਹੀ ਸਾਹਮਣੇ ਰੱਖੀ ਏ, ਜੇ ਕੋਈ ਮੁੱਦਾ ਰੱਖਿਆ, ਮੰਨ ਲਓ ਮੈਂ ਉੱਥੇ ਨਗਰ ਨਿਗਮ ਦੇ ਵਿੱਚ ਮੁੱਦਾ ਉਠਾਇਆ ਅਵੈਧ ਕਲੋਨੀਆਂ ਦਾ, ਮੈਂ ਹਾਊਸ ਦੇ ਵਿੱਚ ਕਿਹਾ ਵੀ ਪੰਜ ਸੌ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਜਿਹੜਾ ਉਹ ਨਗਰ ਨਿਗਮ ਨੂੰ ਹੋਇਆ, ਇਹ ਇਹ ਕਲੋਨੀਆਂ ਨੇ, ਇਹਨਾਂ ਉੱਤੇ ਕਾਰਵਾਈ ਪਾਈ ਜਾਵੇ। ਉਹਨਾਂ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਇਵਨ ਕਿ ਨਵਜੋਤ ਸਿੰਘ ਸਿੱਧੂ ਵੀ ਆਇਆ ਮੇਰੀ ਵਾਰਡ 'ਚ, ਉਹਨਾਂ ਨੇ ਵੀ ਇੱਕ ਮੰਨਿਆ ਵੀ ਇੱਥੇ ਕੋਈ ਗਲਤ ਹੋ ਰਿਹਾ, ਉਹਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜਾ ਇਹਨਾਂ ਦੀ ਮਿਲੀ ਭਗਤ ਸੀਗੀ ਅਫਸਰਾਂ ਦੇ ਨਾਲ, ਜਿਹਦੇ ਕਰਕੇ ਇਹਨਾਂ ਨੇ ਚੁੱਪੀ ਸਾਧੀ ਰੱਖੀ।
ਪਰ ਜੇ ਗੱਲ surinder kaur ਦੀ ਕੀਤੀ ਜਾਵੇ, ਕਿਉਂਕਿ ਕਾਂਗਰਸ ਉਮੀਦਵਾਰ ਵੀ ਨੇ, ਡਿਪਟੀ ਮੇਅਰ ਵੀ ਰਹੇ ਨੇ, ਕੀ ਲੱਗਦਾ ਹੈ ਕਿ ਉਹ ਜਦੋਂ ਡਿਪਟੀ ਮੇਅਰ ਸੀਗੇ ਤੇ ਉਹਨਾਂ ਨੇ ਜਲੰਧਰ ਸ਼ਹਿਰ ਦੀ ਕੋਈ ਨਿਹਾਰ ਬਦਲਣ ਦੇ ਵਿੱਚ ਕੋਈ ਆਪਣਾ ਯੋਗਦਾਨ ਦਿੱਤਾ ਹੋਵੇ ਜਾਂ ਆਪਣੇ ਵੈਸਟ ਹਲਕੇ ਦੇ ਵਿੱਚ ਜੇ ਗੱਲ ਕਰ ਲਈਏ ਤੇ ਵੈਸਟ ਹਲਕੇ ਦਾ ਸੁਧਾਰ ਕੀਤਾ ਹੋਵੇ ਉਸ ਸਮੇਂ?
ਦੇਖੋ, ਜਦੋਂ ਕੋਈ ਕੌਂਸਲਰ ਬਣਦਾ ਜਾਂ ਕੋਈ ਨੁਮਾਇੰਦਾ ਬਣਦਾ, ਉਹ ਸਭ ਤੋਂ ਪਹਿਲਾਂ ਆਪਣੇ ਘਰ 'ਚ ਆਪਣੀ ਗਲੀ ਨੂੰ ਸੁਧਾਰੇਗਾ। surinder kaur ਡਿਪਟੀ ਮੇਅਰ ਰਹੀ ਪੰਜ ਸਾਲ, ਪੂਰਾ ਇੰਜੋਏ ਕੀਤਾ ਉਹਨਾਂ ਨੇ ਇਸ ਮੇਅਰਸ਼ਿਪ ਨੂੰ। ਉਹਨਾਂ ਦੇ ਤੁਸੀਂ ਘਰ ਦੇ ਬਾਹਰ ਜਿਹੜੀ ਗਲੀ ਉਹਨਾਂ ਦੀ ਜੱਲੋਵਾਲ ਆਬਾਦੀ ਦੀ, ਉਹਨਾਂ ਦੇ ਘਰ ਦੀ ਬਾਹਰ ਦੀ ਗਲੀ ਹੈ, ਆ ਬਰਸਾਤ ਹੋਣੀ ਹੈ ਦੋ ਤਿੰਨ ਦਿਨ ਤੱਕ, ਤੁਸੀਂ ਜਾ ਕੇ ਉੱਥੇ ਚੈੱਕ ਕਰ ਲਓ, ਦੋ ਤੋਂ ਤਿੰਨ ਫੁੱਟ ਪਾਣੀ ਉੱਥੇ ਮਿਲੇਗਾ। ਨਾਲ ਹੀ ਇਹਨਾਂ ਦੇ ਇੱਕ ਸ਼ਮਸ਼ਾਨ ਘਾਟ ਪੈਂਦਾ ਘਰ ਦੇ ਕੋਲ ਹੀ, ਉੱਥੇ ਸੀਵਰੇਜ ਦੀ ਜਿਹੜੀ ਸਮੱਸਿਆ ਨਾ ਪਿਛਲੇ ਪੰਜ ਸਾਲਾਂ ਤੋਂ ਬਰਕਰਾਰ ਏ, ਇਹ ਉਹਦਾ ਹੱਲ ਨਹੀਂ ਕਰ ਸਕੇ। ਬਾਕੀ ਸ਼ਹਿਰ ਦਾ ਵਿਕਾਸ ਕੀ ਕਰਨਾ, ਜਲੰਧਰ ਸ਼ਹਿਰ ਦਾ ਜਾਂ ਜਲੰਧਰ ਵੈਸਟ ਦਾ ਵਿਕਾਸ ਕੀ ਕਰਨਾ? ਜੇ ਹਾਂ ਕੀਤਾ ਇਹਨਾਂ ਨੇ ਉਸ ਸਰਕਾਰ ਦੇ ਦੌਰਾਨ, ਕੋਈ ਇੱਕ ਉਪਲਬਧੀ ਮੈਨੂੰ ਦੱਸ ਦੇਣ ਜਲੰਧਰ 'ਚ ਜਿਹੜੀ ਇਹਨਾਂ ਨੇ ਕੀਤੀ ਹੋਏ, ਜਾਂ ਦੱਸਣ ਆਪਣੀ ਆਪਣੀ ਕੰਪੇਨ ਦੇ ਵਿੱਚ ਉਹ ਦੱਸਣ। ਉਹ ਚੰਨੀ ਸਾਹਿਬ ਦੇ ਕਹੀ ਜਾਂਦੇ, ਚੰਨੀ ਸਾਹਿਬ ਚੰਨੀ ਸਾਹਿਬ ਨਹੀਂ ਇਲੈਕਸ਼ਨ ਲੜ ਰਹੇ, ਚੰਨੀ ਸਾਹਿਬ ਨੇ ਲੜਿਆ ਸੀ, ਲੋਕਾਂ ਨੇ ਵੋਟਾਂ ਪਾਤੀਆਂ, ਚਲੇ ਗਏ। ਤੁਸੀਂ ਆਪਣਾ ਦੱਸੋ ਤੇ ਮੈਂ ਕੀ ਕੀਤਾ, ਮੈਂ ਆਪਣੀ ਵਾਰਡ ਦੇ ਮੁੱਦੇ ਕੀ ਚੱਕੇ, ਮੈਂ ਆਪਣੀ ਵਾਰਡ ਦਾ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਗਲੀ ਦਾ ਦੱਸ ਦੇਣਾ।
ਪਰ ਇਹ ਤਾਂ ਦੱਸੋ ਪਹਿਲਾਂ ਕਿ ਭਾਜਪਾ ਛੱਡਣ ਦਾ ਕਾਰਨ ਕਿਉਂ ਗਿਆ? ਕਿਉਂਕਿ ਸ਼ੀਤਲ ਅੰਗੁਰਾਲ ਹੋਣੀ ਤਾਂ ਹੁਣ ਭਾਜਪਾ ਵੱਲੋਂ ਉਮੀਦਵਾਰ ਨੇ, ਉਹ ਵੀ ਚੋਣਾਂ ਲੜ ਰਹੇ ਨੇ, ਉਹ ਵੀ ਮੁੱਦਿਆਂ ਨੂੰ ਲੈ ਕੇ ਹੀ ਜਿਹੜਾ ਸਰਕਾਰ ਤੇ ਤੰਜ ਕੱਸਦੇ ਨੇ, ਸਵਾਲ ਚੱਕ ਰਹੇ ਨੇ। ਉਹ ਕਹਿ ਰਹੇ ਕਿ ਇਸ ਮੈਂ ਬੇਸ਼ੱਕ ਉਹਦੇ ਵਿੱਚ ਵਿਧਾਇਕ ਰਿਹਾ, ਲੇਕਿਨ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਸੀ। ਕਿ ਇਹ ਗੱਲਾਂ ਸੱਚ ਨੇ?
ਦੇਖੋ, ਮੇਰੇ ਉਹਨਾਂ ਦੇ ਜਿਹੜੇ ਸਵਾਲ ਹੈਗੇ ਨੇ ਨਾ, ਉਹਨਾਂ ਨੇ ਜੇ ਕੋਈ ਰਿਜ਼ਾਈਨ ਦਿੱਤਾ, ਜੇ ਉਹਨਾਂ ਕੋਲ ਕੰਮ ਨਹੀਂ ਕਰਾ ਪਾਏ ਨੇ, ਉਹ ਦੱਸ ਸਕਦੇ ਨੇ ਵੀ ਉਹਨਾਂ ਨੂੰ ਐਸੀਆਂ ਕਿਹੜੀਆਂ ਮਜਬੂਰੀਆਂ ਆ ਗਈਆਂ ਕਿ ਜਿਹੜਾ ਉਹ ਸਰਕਾਰ ਦੇ ਵਿੱਚ ਰਹਿ ਕੇ ਉਹ ਨਾ ਕੰਮ ਕਰਾਉਣ ਕਾਰਨ ਰਿਜ਼ਾਈਨ ਉਹਨਾਂ ਨੂੰ ਕਰਨਾ ਪਿਆ। ਇਹ ਉਹਨਾਂ ਦਾ ਵਿਸ਼ੇ ਹੈਗਾ। ਮੈਂ ਜਿੱਥੇ ਤੱਕ ਜਾਣਦਾ ਕਿ ਜੇ ਬਾਕੀ ਵੀ ਸਾਡੇ ਕੋਲ ਨੱਬੇ ਜਿਹੜੇ ਵਿਧਾਇਕ ਨੇ, ਇਕਾਨਵੇਂ ਵਿਧਾਇਕ ਨੇ, ਉਹਨਾਂ ਦੇ ਵੀ ਉਹ ਵੀ ਸਰਕਾਰ ਦੇ ਵਿੱਚ ਹੈਗੇ ਨੇ, ਉਹ ਵੀ ਕੰਮ ਕਰਾ ਰਹੇ ਨੇ, ਵਿਕਾਸ ਦੇ ਕੰਮ ਹੋ ਰਹੇ ਨੇ। ਕਿਤੇ ਨਾ ਕਿਤੇ ਇਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰਾਂਗਾ। ਪਰ ਜਿਹੜਾ ਹਮੇਸ਼ਾ ਜਿਹੜਾ ਕੰਮ ਕਰਦੀ ਉਹ ਸਰਕਾਰ ਹੀ ਕਰਦੀ ਹੈ। ਸਰਕਾਰ ਨੇ ਜਿਹੜੇ ਅੱਜ ਮੌਜੂਦਾ ਜਿਹੜੇ ਸਾਡੇ ਉਮੀਦਵਾਰ ਨੇ ਮਹਿੰਦਰ ਭਗਤ ਜੀ, ਇਹਨਾਂ ਦੇ ਪਿਤਾ ਭਗਤ ਚੂਨੀ ਲਾਲ ਜੀ ਕੈਬਨਿਟ ਮੰਤਰੀ ਰਹੇ ਨੇ, ਪੂਰਾ ਉਹਨਾਂ ਦਾ ਰਿਕਾਰਡ ਕਢਾ ਕੇ ਦੇਖ ਲਓ ਪਿਛਲੇ ਉਹਨਾਂ ਦੇ ਕਾਰਜਕਾਲ ਦਾ, ਜਲੰਧਰ ਵੈਸਟ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵਿਕਾਸ ਹੈ ਉਹ ਭਗਤ ਚੂਨੀ ਲਾਲ ਜੀ ਦੇ ਰਹਿੰਦੇ ਹੋਇਆ ਹੋਇਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਵਿਕਾਸ ਜਿੰਨਾ ਹੋਣਾ ਚਾਹੀਦਾ ਸੀ ਉਹ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਕਾਂਗਰਸ ਦੀ ਸਰਕਾਰ ਜਦੋਂ ਆਈ ਨਾ, ਉਦੋਂ ਸਭ ਤੋਂ ਜ਼ਿਆਦਾ ਜਿਹੜਾ ਅਨਆਥੋਰਾਈਜ਼ ਕਲੋਨੀਆਂ ਹੈ ਨਾ, ਉਸ ਦੌਰਾਨ ਕੱਟੀਆਂ ਗਈਆਂ।
ਕਿਹਨਾਂ ਨੇ ਕੱਟੀਆਂ ਇਹ?
ਕਾਂਗਰਸ ਦੇ ਜਿਹੜੇ ਹੋਣਗੇ, ਕਾਂਗਰਸ ਦੇ ਰਾਜ 'ਚ ਕੱਟੀਆਂ ਗਈਆਂ, ਕਈਆਂ ਨੇ ਕੱਟੀਆਂ, ਕਈ ਹੈਗੇ ਨੇ।
ਨਹੀਂ, ਤੁਹਾਡੇ ਵੈਸਟ ਹਲਕੇ 'ਚ ਵੀ ਕਲੋਨੀਆਂ ਦੇ ਪਰਿਵਾਰ ਪਏ।
ਵੈਸਟ ਨਹੀਂ, ਆਲ ਆਲ ਓਵਰ ਤੁਸੀਂ ਜਲੰਧਰ ਦਾ ਲਾ ਲਓ, ਜਲੰਧਰ ਸ਼ਹਿਰ ਦੇ ਵਿੱਚ ਹੀ ਉਹ ਜਿਹੜਾ ਕੰਮ ਹੋਇਆ, ਉਹ ਕਿਤੇ ਨਾ ਕਿਤੇ ਉਹ ਜਿਹੜੇ ਨੁਮਾਇੰਦੇ ਸੀਗੇ ਉਹ ਕਾਂਗਰਸ ਸਰਕਾਰ ਦੇ ਨਾਲ ਜੁੜੇ ਸੀਗੇ, ਜਿਨ੍ਹਾਂ ਨੇ ਨਗਰ ਨਿਗਮ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਪਹੁੰਚਾਇਆ।
ਲੇਕਿਨ ਬੀਬੀ surinder kaur ਤਾਂ ਦਾਅਵਾ ਕਰਦੇ ਨੇ ਕਿ ਜਦੋਂ ਉਹਨਾਂ ਦੀ ਟਰਨਓਵਰ ਸੀਗੇ ਜਾਂ ਡਿਪਟੀ ਮੇਅਰ ਸੀਗੇ, ਲੇਕਿਨ ਉਹਨਾਂ ਨੇ ਤਾਂ ਕਹਿੰਦੇ ਕਿ ਲੋਕਾਂ ਦੇ ਭਲਾਈ ਲਈ ਬੜੇ ਕੰਮ ਕੀਤੇ ਨੇ, ਸਾਡੇ ਸਮੇਂ ਜਿਹੜਾ ਸੀਵਰੇਜ ਦੀ ਸਮੱਸਿਆ ਨਹੀਂ ਹੁੰਦੀ ਸੀ ਜਾਂ ਫਿਰ ਪਾਣੀ ਦੀ ਸਮੱਸਿਆ ਨਹੀਂ। ਕੀ ਇਹ ਗੱਲਾਂ ਸਹੀ ਨੇ?
ਵੈਸਟ ਹਲਕਾ ਸਭ ਤੋਂ ਜ਼ਿਆਦਾ ਜਿਹੜਾ ਪਿਛੜਿਆ ਹੈ, ਉਹ ਕਾਂਗਰਸ ਦੀ ਸਰਕਾਰ ਵੇਲੇ ਪਿਛੜਿਆ। ਉਹ ਇਹਨਾਂ ਦੀ ਨਲਾਇਕੀ ਕਰਕੇ। ਇਹਨਾਂ ਨੇ ਜਿਹੜਾ ਨਾਰਥ ਹਲਕੇ ਦਾ ਜਿਹੜਾ ਪਾਣੀ ਹੈ ਨਾ, ਉਹਨੂੰ ਜੋੜਤਾ ਸੀ ਜਲੰਧਰ ਵੈਸਟ ਨਾਲ। surinder kaur ਜੀ ਨੇ ਵਿਰੋਧ ਨਹੀਂ ਕੀਤਾ ਉਹਦਾ, ਅਸੀਂ ਵਿਰੋਧ ਕੀਤਾ। ਉਹ ਸਭ ਤੋਂ ਵੱਡਾ ਜਿਹੜਾ ਵੈਸਟ ਹਲਕੇ 'ਚ ਨਾ ਜਿਹੜਾ ਓਵਰਫਲੋ ਸੀਵਰੇਜ ਸੀਗਾ, ਉਹਦਾ ਕਾਰਨ ਬਣਿਆ, ਕਿਉਂਕਿ ਜਿਹੜੀ ਕਪੈਸਿਟੀ ਹੈਗੀ ਸੀ ਉੱਪਰ ਟਰੀਟਮੈਂਟ ਪਲਾਂਟ ਦੀ, ਉਹ ਇੰਨੀ ਨਹੀਂ ਸੀ। ਉੱਥੇ ਡਬਲ ਪਾਣੀ ਜਾਣ ਕਰਕੇ ਜਲੰਧਰ ਵੈਸਟ ਜਿਹੜਾ ਨਰਕ ਦਾ ਘਰ ਲੋਕੀ ਬਣ ਗਏ। ਲਗਾਤਾਰ ਉੱਥੇ ਤਿੰਨ ਚਾਰ ਸਾਲ ਲੋਕਾਂ ਨੇ ਬਹੁਤ ਹੀ ਸੰਤਾਪ ਭੋਗਿਆ। ਉਹਦੇ 'ਚ ਸਾਡੀ ਵਾਰਡ ਵੀ ਸ਼ਾਮਲ ਸੀਗੀ, ਅਸੀਂ ਵੀ ਬਹੁਤ ਉਹਦੇ ਤੇ
ਕਿ ਉਹ ਜਦੋਂ ਡਿਪਟੀ ਮੇਅਰ ਸੀਗੇ ਤੇ ਲੋਕ ਉਹਨਾਂ ਕੋਲ ਜਦੋਂ ਕੰਮ ਕਰਨ ਲਈ ਜਾਂਦੇ ਸੀਗੇ ਉਹਨਾਂ ਦੇ ਦਫ਼ਤਰ, ਕਿ ਉਹ ਮਿਲਦੇ ਹੁੰਦੇ ਸੀ ਲੋਕਾਂ ਨੂੰ, ਕੰਮਕਾਰ ਕਰਵਾਉਂਦੇ ਸੀ ਲੋਕਾਂ ਦੇ, ਕਿ ਲੋਕਾਂ ਨੂੰ ਹਤਾਸ਼ ਹੋ ਕੇ ਵਾਪਸ ਆਉਣਾ ਪੈਂਦਾ?
ਦੇਖੋ, ਉਹਨਾਂ ਦੀ ਜਿਹੜੀ ਮਿਲਣ ਦੀ ਹੈਗੀ ਨਾ, ਉਹ ਤੁਸੀਂ ਉਹਨਾਂ ਦੇ ਆਲੇ ਦੁਆਲੇ ਦੇ ਜਿਹੜੇ ਘਰ ਨੇ ਦੋ ਤਿੰਨ ਮੁਹੱਲੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਗਰਾਊਂਡ ਰਿਐਲਿਟੀ ਆਪ ਪਤਾ ਚੱਲ ਜਾਏਗੀ। ਜੇ ਆਪਾਂ ਮਿਲਦੇ ਹੁੰਦੇ ਜਾਂ ਅੱਜ ਹੀ ਲੋਕਾਂ ਵਿੱਚ ਜਾ ਰਹੇ ਹਾਂ, ਸਾਨੂੰ ਸਮੱਸਿਆਵਾਂ ਦੱਸੋ, ਸਮੱਸਿਆ ਅੱਜ ਉਹ ਪੁੱਛ ਰਹੇ ਨੇ। ਜਦੋਂ ਉਹਨਾਂ ਕੋਲ ਪਾਵਰ ਸੀਗੀ, ਜਦੋਂ ਸੀਨੀਅਰ ਡਿਪਟੀ ਮੇਅਰ ਸੀਗੇ, ਉਹਨਾਂ ਨੂੰ ਪੁੱਛੋ ਤੁਸੀਂ ਜਿਹੜੇ ਜਲੰਧਰ ਵੈਸਟ ਜਿਹੜੇ ਮੁਹੱਲੇ ਨੇ ਤੁਹਾਨੂੰ ਯਾਦ ਨੇ, ਉਹਨਾਂ ਨੂੰ ਇਹ ਪੁੱਛ ਲਓ ਕਿ ਤੁਹਾਡੀਆਂ ਵਾਰਡਾਂ ਕਿੰਨੀਆਂ ਨੇ ਜਾਂ ਕਿਹੜੀ ਕਿਹੜੀ ਵਾਰਡ 'ਚ ਤੁਸੀਂ ਜਾ ਕੇ ਉਸ ਟਾਈਮ ਤੇ ਸਮੱਸਿਆਵਾਂ ਦਾ ਹੱਲ ਕੀਤਾ। ਜੇ ਕੀਤਾ ਤਾਂ ਦੱਸ ਦੇਣ, ਅੱਜ ਪੁੱਛਣ ਦੀ ਲੋੜ ਨਹੀਂ ਸੀ। ਜਦੋਂ ਪਾਵਰ ਸੀਗੀ, ਜਦੋਂ ਆਪਾਂ ਮੌਕਾ ਸੀਗਾ, ਸਾਡੀ ਸਰਕਾਰ ਸੀਗੀ, ਉਸ ਟਾਈਮ ਤੇ ਅਸੀਂ ਕਿਸੇ ਦਾ ਕੋਈ ਹਾਲ ਚਾਲ ਪੁੱਛਣ ਨਹੀਂ ਗਏ। ਅੱਜ ਅਸੀਂ ਐਮਐਲਏ ਦਾ ਇਲੈਕਸ਼ਨ ਲੜਨ ਗਏ ਹਾਂ ਤੇ ਅੱਜ ਸਾਨੂੰ ਸਮੱਸਿਆਵਾਂ ਯਾਦ ਆ ਗਈਆਂ। ਸਮੱਸਿਆਵਾਂ ਤੇ ਪੂਰੇ ਸ਼ਹਿਰ ਦੇ ਵਿੱਚ ਹੀ, ਸਾਰੇ ਸ਼ਹਿਰ ਨੂੰ ਪਤਾ ਸੀ, ਸਾਰਾ ਮੀਡੀਆ ਯਾਨੀ ਕਿ ਉਹਨੂੰ ਪ੍ਰਿੰਟ ਮੀਡੀਆ ਨੇ ਬਹੁਤ ਵੱਡੇ ਸਤਰ ਤੇ ਉਹਨੂੰ ਚੱਕਿਆ ਸੀ। ਅੱਧੇ ਅੱਧੇ ਪੇਜ ਦੀਆਂ ਖਬਰਾਂ ਲੱਗਦੀਆਂ ਹੁੰਦੀਆਂ ਸੀ। ਇਹਨਾਂ ਨੂੰ ਉੱਥੇ ਨਜ਼ਰ ਨਹੀਂ ਆਉਂਦਾ ਵੈਸਟ ਹਲਕੇ ਦਾ ਕੀ ਹਾਲ ਹੈ। ਅਸੀਂ ਧਰਨੇ ਦਿੰਦੇ ਰਹੇ ਹਾਂ, ਅਸੀਂ ਨਗਰ ਨਿਗਮ ਵਿੱਚ ਮੁੱਦੇ ਚੁੱਕਦੇ ਰਹੇ ਹਾਂ, ਉਦੋਂ ਇਹਨਾਂ ਨੂੰ ਸਮੱਸਿਆਵਾਂ ਦਾ ਹੱਲ ਕਰਨ ਦਾ ਪਤਾ ਨਹੀਂ ਲੱਗਾ। ਇਹ ਬਜਾਏ ਹਮ ਸਮੱਸਿਆ ਚੱਕਣ ਦੇ, ਇਹਨਾਂ ਨੇ ਚੱਕਣ ਵਾਸਤੇ ਨਹੀਂ ਰੱਖਿਆ, ਇਹ ਸੱਤਾ ਵਿੱਚ ਸਮੱਸਿਆ ਚੁੱਕਣ ਵਾਸਤੇ ਨਹੀਂ ਆਏ, ਸਮੱਸਿਆਵਾਂ ਦਾ ਹੱਲ ਕਰਨ ਆਏ ਸੀ। ਇਹਨਾਂ ਦੀ ਚੁੱਪੀ ਕਰਕੇ ਜਲੰਧਰ ਜਿਹੜਾ ਅੱਜ ਸੰਤਾਪ ਭੋਗਦਾ ਪਿਆ।
ਪਰ ਵਿਰੋਧੀ ਧਿਰਾਂ ਦਾ ਇਹ ਵੀ ਕਹਿਣਾ ਹੈ ਕਿ ਜਦ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕੋਈ ਜਿਹੜਾ ਵਿਕਾਸ ਦਾ ਕੋਈ ਕੰਮਕਾਰ ਨਹੀਂ ਹੋਇਆ ਹੈ। ਜੇ ਵੈਸਟ ਹਲਕੇ ਦੀ ਗੱਲ ਕਰੋ ਤੇ ਵੈਸਟ ਹਲਕੇ 'ਚ ਵੀ ਕੋਈ ਕੰਮਕਾਰ ਨਹੀਂ ਕਰਾਇਆ। ਕਿ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕੁਝ ਕੀਤਾ ਹੈ? ਕਿਉਂਕਿ ਅੱਜ ਵੀ ਅੰਮ੍ਰਿਤਾ ਵੜਿੰਗ ਵੀ ਬੋਲੇ ਨੇ ਕਿ ਕਹਿੰਦੇ ਕਿ ਵਿਕਾਸ ਦਾ ਜਿਹੜਾ ਕੰਮਕਾਰ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਰਿਹਾ।
ਦੇਖੋ, ਜਿਹੜਾ ਵਿਕਾਸ ਦਾ ਕੰਮ ਕਾਰ ਹੈ ਜਿਹੜਾ ਨਗਰ ਨਿਗਮ ਨੇ ਕਰਨਾ ਹੁੰਦਾ ਹੈ, ਪਿਛਲੇ ਡੇਢ ਸਾਲ ਤੋਂ ਨਗਰ ਨਿਗਮ ਨਹੀਂ ਬਣ ਪਾਈਆਂ। ਉਹਦਾ ਕਾਰਨ ਹੈਗਾ ਉਹਦੇ 'ਚ ਹਾਈ ਕੋਰਟ ਦੇ ਵਿੱਚ ਰਿਟਾਂ ਪੈ ਗਈਆਂ, ਉਹਦੇ ਕਰਕੇ ਲੇਟ ਹੋ ਗਿਆ। ਆਉਣ ਵਾਲੇ ਸਮੇਂ 'ਚ ਜਿਹੜਾ ਨਗਰ ਨਿਗਮ ਬਣਨ ਤੋਂ ਬਾਅਦ ਜਲੰਧਰ ਸ਼ਹਿਰ ਦਾ ਜਿਹੜਾ ਵਿਕਾਸ ਹੈ ਬਹੁਤ ਤੇਜ਼ੀ ਨਾਲ ਹੋਏਗਾ। ਸਾਨੂੰ ਪੂਰੀ ਆਸ ਹੈ ਕਿ ਮਹਿੰਦਰ ਭਗਤ ਜੀ ਜਿਹੜੇ ਨੇ ਸਾਡੇ ਉਮੀਦਵਾਰ ਨੇ, ਇਹਨਾਂ ਦੇ ਵਿਧਾਇਕ ਬਣਨ ਤੋਂ ਬਾਅਦ ਜਲੰਧਰ ਸ਼ਹਿਰ ਦੀ ਨਗਰ ਨਿਗਮ ਦੇ ਚੁਣਾਵਾਂ ਤੋਂ ਬਾਅਦ ਜਦੋਂ ਨਗਰ ਨਿਗਮ ਬਣਨੀ ਹੈ, ਉਸ ਤੋਂ ਬਾਅਦ ਬਹੁਤ ਤੇਜ਼ੀ ਦੇ ਨਾਲ ਜਿਹੜਾ ਢਾਈ ਸਾਲਾਂ 'ਚ ਨੁਕਸਾਨ ਹੋਇਆ, ਪਿਛਲੇ ਸੱਤ ਸਾਲਾਂ 'ਚ ਮੈਂ ਕਹਾਂਗਾ ਜਿਹੜਾ ਪਿਛੜ ਗਿਆ ਸਾਡਾ ਜਲੰਧਰ ਵੈਸਟ, ਉਹਦੇ 'ਚ ਬਹੁਤ ਤੇਜ਼ੀ ਨਾਲ ਅਸੀਂ ਢਾਈ ਸਾਲਾਂ 'ਚ ਪੰਜ ਸਾਲਾਂ ਦੇ ਜਿਹੜੇ ਕੰਮ ਕਰਾ ਕੇ ਜਲੰਧਰ ਸ਼ਹਿਰ ਨੂੰ ਇੱਕ ਖੂਬਸੂਰਤ ਸ਼ਹਿਰ ਬਣਾਵਾਂਗੇ।
ਸੀਐਮ ਸਾਹਿਬ ਨੇ ਵੀ ਇੱਥੇ ਘਰ ਲੈ ਲਿਆ ਹੈ। ਉਹ ਕਹਿ ਰਹੇ ਕਿ ਹਫ਼ਤੇ 'ਚ ਦੋ ਦਿਨ ਇੱਥੇ ਰਹਿਣਗੇ ਤੇ ਇੱਥੇ ਦੇ ਲੋਕਾਂ ਦਾ ਹਾਲ ਚਾਲ ਵੀ ਜਾਣਨਗੇ, ਸਮੱਸਿਆਵਾਂ ਵੀ ਸੁਣਨਗੇ। ਇਹ ਕਹਿੰਦੇ ਕਿ ਪਹਿਲਾਂ ਇਸ ਤਰ੍ਹਾਂ ਦਾ ਕਿਸੇ ਨੇ ਨਹੀਂ ਕੀਤਾ ਕਿ ਕਿਉਂਕਿ ਇਹਨਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ ਲੋਕਾਂ ਨੂੰ, ਹੁਣ ਉਹ ਚੰਡੀਗੜ੍ਹ ਨਹੀਂ ਜਾਣਗੇ, ਹੁਣ ਇੱਥੇ ਬਹਿ ਕੇ ਸਮੱਸਿਆਵਾਂ ਦਾ ਹੱਲ ਹੋਵੇਗਾ। ਲੱਗ ਰਿਹਾ ਕਿ ਹੱਲ ਹੋਊਗਾ?
ਦੇਖੋ, ਸੀਐਮ ਸਾਹਿਬ ਨੇ ਗਰਾਊਂਡ ਰਿਐਲਿਟੀ ਦੇਖਣ ਵਾਸਤੇ ਜਲੰਧਰ ਸ਼ਹਿਰ ਦੀ, ਉਹਨਾਂ ਦਾ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਵਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਆਪਣਾ ਇੱਕ ਘਰ ਲਿਆ। ਔਰ 'ਚ ਦੋ ਦਿਨ ਇੱਥੇ ਰਹਿਣ ਦੇ ਨਾਲ ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਉਥਲ ਪੁਥਲ ਮਚੀ ਹੋਈ ਹੈ, ਉਹਨੂੰ ਥੋੜੀ ਠੱਲ ਪਏਗੀ। ਇੱਕ ਉਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਪਤਾ ਲੱਗੇਗਾ, ਕਿਉਂਕਿ ਉਹਨਾਂ ਨੂੰ ਇੱਕ ਛੋਟੇ ਤੋਂ ਛੋਟਾ ਜਿਹੜਾ ਵਲੰਟੀਅਰ ਨੇ, ਛੋਟੇ ਤੋਂ ਛੋਟਾ ਜਿਹੜਾ ਵਰਕਰ ਹੈ, ਉਹ ਵੀ ਜਾ ਕੇ ਅਪਰੋਚ ਕਰ ਰਿਹਾ ਤੇ ਉਹ ਬੜੇ ਪਿਆਰ ਨਾਲ ਮਿਲ ਰਹੇ ਨੇ ਤੇ ਬੜੀਆਂ ਸਮੱਸਿਆਵਾਂ ਦਾ ਹੱਲ ਹੋ ਰਿਹਾ। ਉਹਨਾਂ ਦੇ ਇੱਥੇ ਰਹਿਣ ਨਾਲ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਚਾਹੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ, ਉਹਨਾਂ ਦਾ ਹੱਲ ਕਰਨ ਵਾਸਤੇ ਅਫਸਰਸ਼ਾਹੀ ਕਿਤੇ ਨਾ ਕਿਤੇ ਹੁਣ ਕੰਮ ਕਰਨ ਲੱਗ ਪਏਗੀ।
ਕੀ ਲੱਗ ਰਿਹਾ ਕਿ ਜਿਮਨੀ ਚੋਣਾਂ ਦਾ ਰਿਜ਼ਲਟ ਹੋਏਗਾ ਇਸ?
ਜਿਮਨੀ ਚੋਣਾਂ ਦਾ ਰਿਜ਼ਲਟ ਬਹੁਤ ਹੀ ਵਧੀਆ ਹੋਏਗਾ। ਲੋਕ ਪਿਛਲੇ ਜਿਹੜੇ ਸਾਲਾਂ ਤੋਂ ਪਰੇਸ਼ਾਨ ਨੇ, ਅੱਜ ਉਸ ਪਰੇਸ਼ਾਨੀ ਦੇ ਹੱਲ ਦੇ ਲਈ ਲੋਕਾਂ ਨੂੰ ਇੱਕ ਬੜੀ ਵੱਡੀ ਆਸ ਹੈ ਕਿ ਮਹਿੰਦਰ ਭਗਤ ਜੀ, ਜਿਹੜੇ ਬਿਲਕੁਲ ਸ਼ਰੀਫ ਇਮਾਨਦਾਰ ਪਰਿਵਾਰ ਹੈ, ਉਹਨਾਂ ਨੂੰ ਵੋਟਾਂ ਪਾਉਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ। ਬੜੇ ਵੱਡੇ ਮਾਰਜਨ ਦੇ ਨਾਲ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਉਣ ਜਾ ਰਹੀ ਹੈ।
ਬਿਲਕੁਲ। ਸੋ ਇਹ ਸਨ ਅ, ਵਾਰਡ ਨੰਬਰ ਚਾਲੀ ਤੋਂ ਸਾਬਕਾ ਪਾਰਸ਼ਦ ਸੁਰੇਸ਼ ਮਿੰਟੂ। ਇਹਨਾਂ ਨੇ ਕਿਹਾ ਹੈ ਕਿ ਕਾਂਗਰਸ ਸਰਕਾਰ ਦੇ ਸਮੇਂ ਕੋਈ ਕੰਮਕਾਰ ਨਹੀਂ ਹੋਏ ਸੀ। ਇਹ ਉਹ ਕਹਿ ਰਹੇ ਕਿ ਬੇਸ਼ੱਕ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਲੇਕਿਨ ਜੋ ਕੰਮਕਾਰ ਇਸ ਸਰਕਾਰ ਦੇ ਵਿੱਚ ਹੋ ਰਹੇ ਨੇ ਉਹ ਪਹਿਲਾਂ ਕਦੀ ਨਹੀਂ ਦੇਖੇ ਗਏ ਨੇ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ ਦਸ ਤਰੀਕ ਨੂੰ ਚੋਣਾਂ ਦਾ ਕੀ ਨਤੀਜਾ ਹੋਵੇਗਾ। ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।